ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮਹਿੰਦੀ ਰੰਗ 'ਚ। ਮਹਿੰਦੀ ਰੰਗ 'ਚ ਡਿਜ਼ਾਈਨ ਬਣਾਵਾਂਗੇ ਜਾਲੀ ਤੋਂ ਬਿਨਾ, ਕੋਈ ਜਾਲੀ ਨਹੀਂ ਹੈ, ਦੋ ਸਲਾਈਆਂ 'ਚ ਬਣ ਕੇ ਤਿਆਰ ਹੋ ਜਾਣਾ। ਸਟ੍ਰੈਚੇਬਲ ਡਿਜ਼ਾਈਨ ਹੈ, ਕਿਤੇ ਵੀ ਪਾ ਸਕਦੇ ਤੁਸੀਂ, ਕਿਸੇ ਵੀ ਰੰਗ 'ਚ ਪਾਓ, ਕਿਸੇ ਵੀ ਕੋਟੀ 'ਚ ਪਾਓ, ਜਿਹੜਾ ਆਪਾਂ ਡਿਜ਼ਾਈਨ ਬਣਾਉਣ ਜਾ ਰਹੇ ਹਾਂ। ਤੇ ਜਿਹੜਾ ਅੱਜ ਆਪਾਂ ਡਿਜ਼ਾਈਨ ਬਣਾਉਣ ਜਾ ਰਹੇ ਹਾਂ, ਉਹਦੀ ਲੁੱਕ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ। ਦੇਖੋ, ਇਹ ਵਾਲਾ ਡਿਜ਼ਾਈਨ ਹੈ ਜਿਹੜਾ ਅੱਜ ਅਸੀਂ ਬਣਾਵਾਂਗੇ। ਇਹਦੀ ਲੁੱਕ ਹੈ ਦੇਖੋ, ਇਦਾਂ ਮੋਟਾ ਥੋੜਾ ਜਿਹਾ ਬਣ ਕੇ ਆਉਂਦਾ। ਦੇਖੋ, ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ ਸਾਡਾ, ਸਟ੍ਰੈਚੇਬਿਲਟੀ ਚ ਕਾਫੀ ਆ। ਦੇਖੋ, ਆਪਾਂ ਇੰਨੇ ਕੁ ਕੁੰਡਿਆਂ ਚ ਪਾਇਆ ਹੋਇਆ, ਦੇਖੋ ਸਟ੍ਰੈਚੇਬਿਲਟੀ ਬਹੁਤ ਜ਼ਿਆਦਾ। ਸਟ੍ਰੈਚੇਬਿਲਟੀ ਜ਼ਿਆਦਾ ਤਾਂ ਹੈ ਕਿਉਂਕਿ ਇੱਥੇ ਅਸੀਂ ਕੁੰਡਿਆਂ ਨੂੰ ਵਧਾਉਂਦੇ ਤੇ ਘਟਾਉਂਦੇ ਪਏ। ਜਿਹੜੇ ਅਸੀਂ ਪੈਟਰਨ 'ਚ ਸਾਡੇ ਕੁੰਡੇ ਵਧਣਗੇ ਘਟਣਗੇ ਤਾਂ ਉਸ 'ਚ ਸਟ੍ਰੈਚੇਬਿਲਟੀ ਨੈਚੁਰਲੀ ਆ ਜਾਂਦੀ ਹੈ। ਤੇ ਜਿੱਥੇ ਸਾਡੇ ਕੁੰਡੇ ਪੁੱਠੇ ਵੀ ਨਾਲ ਚੱਲਦੇ ਹੋਣ, ਆ ਦੇਖੋ ਪੁੱਠੇ ਇੱਧਰ ਸਿੱਧੇ, ਪੁੱਠੀ ਸਾਈਡ ਤੇ ਸਿੱਧੇ ਤੇ ਸਿੱਧੇ ਸਾਈਡ 'ਚ ਉਹੀ ਵਾਲੇ ਕੁੰਡੇ ਪੁੱਠੇ, ਮੀਨਸ ਕਿ ਪੁੱਠੇ ਤੇ ਪੁੱਠੇ, ਸਿੱਧੇ ਤੇ ਸਿੱਧੇ ਵਾਲੇ ਜਿਹੜੇ ਚੱਲਦੇ ਹੋਣ, ਉਸ 'ਚ ਵੀ ਸਟ੍ਰੈਚੇਬਿਲਟੀ ਥੋੜੀ ਜ਼ਿਆਦਾ ਆ ਜਾਂਦੀ ਹੈ। ਆ ਦੇਖੋ, ਸਟ੍ਰੈਚੇਬਿਲਟੀ ਇਸ 'ਚ ਜ਼ਿਆਦਾ ਹੋਰ ਤਾਂ ਆ ਗਿਆ ਕਿਉਂਕਿ ਇਸ 'ਚ ਆਪਾਂ ਕੁੰਡੇ ਵਧਾਏ ਆ ਤੇ ਘਟਾਏ ਆ। ਤਾਂ ਫਿਰ ਸ਼ੁਰੂ ਕਰਦੇ ਅੱਜ ਵਾਲਾ ਪੈਟਰਨ, ਜਿਹਦੇ ਲਈ ਕੁੰਡੇ ਚਾਹੀਦੇ ਆ 3 + 2 5 ਦੇ ਮਲਟੀਪਲ, 5 5 5 5 ਪਲੱਸ 2 ਕੁੰਡੇ ਐਕਸਟਰਾ। ਠੀਕ ਹੈ ਜੀ, 5 ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ, 2 ਕੁੰਡੇ ਐਕਸਟਰਾ ਪਾ ਲੈਣੇ। ਤੇ ਇਹ ਵਾਲਾ ਪੈਟਰਨ ਇੱਦਾਂ ਜਿੱਦਾਂ ਤੁਸੀਂ ਕੋਈ ਕੇਵਲ ਵਗੈਰਾ ਪਾ ਰਹੇ ਹੋ, ਉਹਦੇ ਵੀ ਸਾਈਡ ਤੇ ਚਲਾ ਸਕਦੇ ਹੋ। ਤੇ ਲੁੱਕ ਇਹਦੀ ਕੇਵਲ ਵਰਗੀ ਦੇਖੋ ਆ ਰਹੀ ਹੈ, ਪਰ ਅਸੀਂ ਕੁੰਡੇ ਕੰਡੇ ਕੋਈ ਉਲਟਾਈ ਨਹੀਂ ਹੈ ਤੇ ਬਹੁਤ ਹੀ ਵਧੀਆ ਤੇ ਸੌਖਾ ਜਿਹਾ ਡਿਜ਼ਾਈਨ ਬਣ ਕੇ ਆਉਂਦਾ ਹੈ। ਤਾਂ ਸ਼ੁਰੂ ਕਰਨ ਜਾ ਰਹੇ ਹਾਂ ਪੈਟਰਨ ਅਸੀਂ ਆਪਣਾ ਪਹਿਲੀ ਰੋ ਤੋਂ। ਅਸੀਂ ਹੈਗੀ ਸਿੱਧੀ ਸਾਈਡ ਤੇ। ਪਹਿਲੇ ਕੁੰਡੇ ਨੂੰ ਐਸ ਸਟਿਚ ਕਰ ਲਓ, ਬੁਣ ਲਓ, ਤੁਹਾਡੀ ਆਪਣੀ ਮਰਜ਼ੀ। ਦੋ ਕੁੰਡੇ ਹੋ ਗਏ ਸਾਡੇ, ਆ ਦੇਖੋ ਪਹਿਲਾ ਤੇ ਦੂਜਾ ਪੁੱਠਾ, ਇਹ ਸਾਡੇ ਪੈਟਰਨ ਵਾਲੇ ਕੁੰਡੇ। ਇਸ ਤੋਂ ਬਾਅਦ ਅਗਲੇ ਤਿੰਨ ਕੁੰਡੇ ਲੈਣੇ, 1 2 3। ਅਸੀਂ ਸਿੱਧੀ ਸਾਈਡ ਤੇ ਆਪਾਂ ਤਿੰਨਾਂ ਕੁੰਡਿਆਂ ਦਾ ਇੱਕ ਕਰਾਂਗੇ ਪੁੱਠਾ, ਪੁੱਠਾ ਹੀ ਬੁਣ ਰਹੇ ਹਾਂ ਅਸੀਂ। ਇੱਕ ਕੁੰਡੇ ਸਿਲਾਈ ਤੇ ਹੈ ਤੇ ਆ ਦੇਖੋ ਇਹ ਧਾਗੇ ਦਾ ਇੱਕ ਵਲ ਪਾਇਆ, ਵਲ ਪਾ ਕੇ ਫਿਰ ਉਹਨਾਂ ਤੋਂ ਤਿੰਨਾਂ ਕੁੰਡਿਆਂ 'ਚ ਸਿਲਾਈ ਪਾਈ, ਉੱਥੋਂ ਫਿਰ ਅਸੀਂ ਇੱਕ ਕੁੰਡਾ ਬਣਾ ਲਿਆ, ਫਿਰ ਇੱਕ ਵਲ ਪਾਇਆ, ਫਿਰ ਉਹਨਾਂ ਤਿੰਨਾਂ ਕੁੰਡਿਆਂ 'ਚ ਸਿਲਾਈ ਪਾਈ ਤੇ ਇੱਕ ਕੁੰਡਾ ਬਣਾ ਲਿਆ। ਹੁਣ ਅਸੀਂ ਤਿੰਨਾਂ ਚੋਂ ਸਾਡੇ ਬਣ ਗਏ ਦੇਖੋ 1 2 3 4 5। ਇਸ ਤੋਂ ਬਾਅਦ ਅਸੀਂ ਇਹ ਤਿੰਨਾਂ ਕੁੰਡਿਆਂ ਨੂੰ ਸਿਲਾਈ ਤੋਂ ਦੇਣਾ ਉਤਾਰ, ਧਾਗੇ ਨੂੰ ਕਰ ਲੈਣਾ ਪਿੱਛੇ। ਧਾਗੇ ਨੂੰ ਪਿੱਛੇ ਕਰਨ ਤੋਂ ਬਾਅਦ ਦੇਖੋ ਇਹ ਵਾਲਾ ਜਿਹੜਾ ਸਾਡਾ ਸਭ ਤੋਂ ਪਹਿਲੇ ਵਾਲਾ ਵਲ ਆ, ਆਹ ਵਾਲਾ ਸਭ ਤੋਂ ਪਹਿਲੇ ਵਾਲਾ, ਇਹ ਧਿਆਨ ਰੱਖਣਾ ਸਭ ਤੋਂ ਪਹਿਲਾਂ। ਦੇਖੋ ਇਹਨੂੰ ਉਤਾਰਾਂਗੇ ਚਾਰਾਂ ਕੁੰਡਿਆਂ ਦੇ ਉੱਪਰੋਂ ਉਤਾਰ ਕੇ ਇਹਨੂੰ ਐਦਾਂ ਘੁਮਾ ਕੇ ਇੱਥੇ ਸਿਲਾਈ 'ਚ ਪਾ ਲਿਆ, ਕੁਛ ਵੀ ਨਹੀਂ ਕੀਤਾ, ਬਸ ਘੁਮਾ ਕੇ ਸਿਲਾਈ 'ਚ ਪਾ ਲਿਆ। ਫੇਰ ਧਾਗੇ ਨੂੰ ਆਪਣੇ ਵੱਲ ਇੱਕ ਵਾਰੀ ਫੇਰ ਦੇਖ ਲੈਂਦੇ ਆ, ਦੋ ਕੁੰਡੇ ਪੁੱਠੇ, ਦੋ ਕੁੰਡੇ ਪੁੱਠਿਆਂ ਤੋਂ ਬਾਅਦ ਧਾਗਾ ਅੱਗੇ ਹੀ ਰਹੂਗਾ। ਅਗਲੇ ਤਿੰਨ ਕੁੰਡੇ ਜਿਹੜੇ ਕਿ ਅਸੀਂ ਪਹਿਲਾਂ ਸਿੱਧੇ ਬੁਣੇ ਹੋਏ, ਤਿੰਨਾਂ ਨੂੰ ਇਕੱਠੇ ਲਵਾਂਗੇ ਐਦਾਂ ਪੁੱਠਾ, ਤਿੰਨਾਂ ਦਾ ਇੱਕ ਕੀਤਾ ਪੁੱਠਾ, ਤਿੰਨਾਂ ਨੂੰ ਰਹਿਣ ਤਾਂ ਸਿਲਾਈ ਦੇ ਵਿੱਚ ਹੀ ਇੱਕ ਪਾ ਲਿਆ ਵਲ, ਫੇਰ ਤਿੰਨਾਂ ਚੋਂ ਇੱਕ ਕੁੰਡਾ ਬਣਾਇਆ, ਫੇਰ ਇਹਨੂੰ ਰਹਿਣ ਤਾਂ ਸਿਲਾਈ ਤੇ ਫੇਰ ਇੱਕ ਵਲ ਪਾ ਲਿਆ, ਫੇਰ ਤਿੰਨਾਂ ਚੋਂ ਇੱਕ ਕੁੰਡਾ ਬਣਾਇਆ ਤੇ ਤਿੰਨਾਂ ਨੂੰ ਸਿਲਾਈ ਤੋਂ ਉਤਾਰਿਆ। ਉਤਾਰਨ ਤੋਂ ਬਾਅਦ ਧਾਗੇ ਨੂੰ ਪਿੱਛੇ ਕੀਤਾ ਤੇ ਆਹ ਜਿਹੜਾ ਵਲ ਵਾਲਾ ਕੁੰਡਾ ਸਭ ਤੋਂ ਪਹਿਲੇ ਵਾਲਾ ਆ ਦੇਖੋ, ਇਹ ਆ ਦੇਖੋ, ਆਹ ਵਾਲਾ ਕੁੰਡਾ ਸਾਡਾ ਸਭ ਤੋਂ ਪਹਿਲਾ ਵਲ ਵਾਲਾ। ਸਭ ਤੋਂ ਪਹਿਲੇ ਵਲ ਵਾਲੇ ਕੁੰਡੇ ਨੂੰ ਚੁੱਕਿਆ, ਚਾਰਾਂ ਕੁੰਡਿਆਂ ਦੇ ਉੱਪਰੋਂ ਇੱਦਾਂ ਘੁਮਾ ਕੇ ਇਹਦਾ ਇੱਕ ਵਾਰੀ ਇੱਦਾਂ ਵਲ ਪਾ ਕੇ ਇਹਨੂੰ ਫਿਰ ਇੱਥੇ ਸਿਲਾਈ 'ਚ ਪਾ ਲਿਆ। ਬਸ ਇਹੀ ਸਾਡਾ ਡਿਜ਼ਾਈਨ ਹੈ, ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ ਤੇ ਇਹਨੂੰ ਬੜੇ ਹੀ ਤੁਸੀਂ ਆਰਾਮ ਨਾਲ ਬਣਾ ਸਕਦੇ ਹੋ, ਕਿਉਂਕਿ ਬਹੁਤ ਔਖਾ ਨਹੀਂ ਹੈ। ਦੇਖੋ, ਤਿੰਨਾਂ ਚੋਂ ਤਿੰਨ ਬੜੇ ਪੰਜ ਆਰਾਮ ਨਾਲ ਬਣ ਜਾਂਦੇ। ਤਿੰਨਾਂ ਚੋਂ ਇੱਕ, ਦੂਜਾ ਵਲ, ਫੇਰ ਇੱਕ, ਫੇਰ ਇੱਕ ਵਲ ਤੇ ਫੇਰ ਇੱਕ, ਤੇ ਫਿਰ ਤਿੰਨਾਂ ਨੂੰ ਸਿਲਾਈ ਤੋਂ ਉਤਾਰਿਆ, ਪਿੱਛੇ ਕੀਤਾ। ਪਹਿਲਾ ਵਾਲਾ ਦੇਖੋ, ਸਭ ਤੋਂ ਪਹਿਲੇ ਵਾਲੇ ਵਲ ਨੂੰ ਲਿਆ, ਲੈ ਕੇ ਉੱਪਰੋਂ ਦੀ ਉਤਾਰ ਕੇ ਇੱਦਾਂ ਪਾ ਲਿਆ। ਬਸ ਇਹ ਸਾਡਾ ਪੰਜ ਕੁੰਡਿਆਂ ਦਾ ਪੈਟਰਨ ਕੰਪਲੀਟ ਹੋ ਗਿਆ। ਬਸ ਇਹੀ ਅਸੀਂ ਸਾਡਾ ਪੈਟਰਨ ਹੈ। ਪੁੱਠੀ ਸਿਲਾਈ 'ਚ ਅਸੀਂ ਕਿੱਦਾਂ ਕਰਨਾ, ਉਹ ਆਪਾਂ ਸੈਕਿੰਡ ਰੋ 'ਚ ਦੇਖ ਲੈਣੇ, ਕਿਉਂਕਿ ਦੋ ਸਿਲਾਈਆਂ ਦਾ ਹੀ ਪੈਟਰਨ ਹੈ। 1, 2, 3, 4 ਤੇ 5। 5 ਤੋਂ ਬਾਅਦ ਉਤਾਰਿਆ ਇਹ ਵਾਲਾ ਦੇਖੋ, ਪਹਿਲਾ ਵਲ ਲਿਆ, ਲੈ ਕੇ ਚਾਰਾਂ ਦੇ ਉੱਪਰੋਂ ਘੁਮਾ ਕੇ ਉਤਾਰ ਕੇ ਇਹਨੂੰ ਇੱਦਾਂ ਕਰਕੇ ਫਿਰ ਅਸੀਂ ਇਹਨੂੰ ਸਿਲਾਈ 'ਚ ਹੀ ਪਾ ਲੈਂਦੇ ਹਾਂ, ਉਤਾਰ ਦੇਣੀ ਹੈ ਨੀਚੇ। ਬਸ ਇੱਦਾਂ ਹੀ ਅਸੀਂ ਪੈਟਰਨ ਦੀ ਫਸਟ ਰੋ ਕੰਪਲੀਟ ਕਰ ਲੈਣੀ ਹੈ। ਪੈਟਰਨ ਦੀ ਫਸਟ ਰੋ ਕੰਪਲੀਟ ਕਰਕੇ ਆ ਜਾਂਦੇ ਹਾਂ ਅਸੀਂ ਫਿਰ ਪੈਟਰਨ ਦੀ ਸੈਕਿੰਡ ਰੋ 'ਚ। ਲਾਸਟ 'ਚ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੀ ਹਾਂ। ਤਿੰਨ ਪੁੱਠਾ ਹੀ ਤਿੰਨਾਂ ਦਾ ਇੱਕ ਕੀਤਾ, ਪੂਰੀ ਸਿਲਾਈ ਸਾਡੀ ਪੁੱਠੀ ਵੀ ਪੈ ਰਹੀ ਹੈ, ਸਿੱਧੀ ਸਿਲਾਈ 'ਚ ਹੈ ਪਰ ਅਸੀਂ ਪੁੱਠੀ ਪਾ ਰਹੇ ਹਾਂ। ਤੇ ਤਿੰਨਾਂ ਦਾ ਇੱਕ ਜਿਹੜਾ ਕਰ ਰਹੇ ਹਾਂ, ਤਿੰਨਾਂ ਤੋਂ ਪੰਜ ਕੁੰਡੇ ਬਣਾ ਰਹੇ ਹਾਂ, ਉਹ ਵੀ ਸਾਰੇ ਪੁੱਠੇ ਹੀ ਬਣਾ ਰਹੇ ਹਾਂ। ਆਹ ਦੇਖੋ, ਪਹਿਲਾ ਵਲ ਆਹ ਵਾਲਾ ਆਉਂਦਾ, ਦੇਖੋ ਉਤਾਰਿਆ, ਉਤਾਰ ਕੇ ਬਸ ਇਸ 'ਚ ਪਾ ਲਿਆ ਤੇ ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਪੁੱਠੇ। ਹੁਣ ਆ ਗਏ ਅਸੀਂ ਪੈਟਰਨ ਦੀ ਦੂਸਰੀ ਰੋ ਰੋਂਗ ਸਾਈਡ। ਧਿਆਨ ਨਾਲ ਇਹ ਵੀ ਦੇਖ ਲਿਓ ਥੋੜੀ ਜਿਹੀ, ਕੋਈ ਔਖੀ ਨਹੀਂ, ਬਹੁਤ ਹੀ ਸੌਖੀ ਹੈ। ਪਹਿਲਾ ਕੁੰਡਾ ਇਸ ਸਟਿਚ, ਦੂਜਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ। ਹੁਣ ਅਸੀਂ ਪਹਿਲੇ ਕੁੰਡੇ ਨੂੰ ਬੁਣਾਂਗੇ ਪੁੱਠਾ, ਇੱਕ ਕੁੰਡਾ ਪੁੱਠਾ, ਅਗਲੇ ਦੋਵਾਂ ਦਾ ਅਸੀਂ ਇੱਕ ਬਣਾ ਲੈਣਾ, ਪਹਿਲਾ ਤੇ ਦੂਜਾ, ਇੱਕ ਵਲ ਤੇ ਇੱਕ ਕੁੰਡਾ ਦੋਨੇ ਲਏ, ਦੋ ਦਾ ਇੱਕ, ਅਗਲਾ ਫਿਰ ਇੱਕ ਵਲ ਤੇ ਕੁੰਡਾ, ਦੋ ਦਾ ਇੱਕ, ਧਾਗਾ ਪਿੱਛੇ, ਅਗਲੇ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ। ਦੇਖੋ, ਇਹ ਅਸੀਂ ਤਿੰਨਾਂ ਚੋਂ ਪੰਜ ਕੁੰਡੇ ਬਣਾਏ ਸੀ, ਹੁਣ ਪੰਜਾਂ ਚੋਂ ਫਿਰ ਅਸੀਂ ਤਿੰਨ ਬਣਾ ਲੈਣੇ। ਕਿੱਦਾਂ? ਜਿਹੜਾ ਪਹਿਲਾ ਕੁੰਡਾ ਜਿਹੜਾ ਅਸੀਂ ਆਹ ਵਲ ਲਪੇਟ ਕੇ ਲਿਆਂਦਾ, ਸਿਰਫ ਇਹਨੂੰ ਇੱਕ ਅਸੀਂ ਬੁਣ ਲੈਣਾ, ਬਾਕੀ ਜਿਹੜੇ ਚਾਰ ਕੁੰਡੇ ਰਹਿ ਗਏ, ਦੋ ਦਾ ਇੱਕ ਤੇ ਦੋ ਦਾ ਇੱਕ ਕਰ ਲੈਣਾ। ਅਗਲੇ ਦੋ ਕੁੰਡੇ ਲਏ, ਕੋਈ ਕੁੰਡੇ ਉਲਟਾਣੇ ਨਹੀਂ, ਕੁਛ ਨਹੀਂ, ਜਿਹੜੇ ਵੀ ਦੋ ਕੁੰਡੇ ਪਹਿਲਾਂ ਆ ਰਹੇ ਆ, ਦੇਖੋ ਇਹ ਤੇ ਇਹ, ਆ ਦੇਖੋ, ਬਸ ਇਹਨਾਂ ਦੋਨਾਂ ਦਾ ਅਸੀਂ ਕਰ ਦੇਣਾ ਇੱਕ। ਇਸ ਤੋਂ ਬਾਅਦ ਅਗਲੇ ਜਿਹੜੇ ਦੋ ਕੁੰਡੇ ਰਹਿ ਗਏ, ਇਹਨਾਂ ਦਾ ਦੋ ਦਾ ਇੱਕ। ਬਸ ਇਹ ਸਾਡੀ ਪੁੱਠੀ ਸਿਲਾਈ ਹੈ। ਸੈਕਿੰਡ ਰੋਜ਼ ਪੂਰੀ ਅਸੀਂ ਇੱਦਾਂ ਹੀ ਕੰਪਲੀਟ ਕਰ ਲੈਣੀ।
ਬਿਗਨਰਸ ਇਸ ਡਿਜ਼ਾਈਨ ਨੂੰ ਆਰਾਮ ਨਾਲ ਬਣਾ ਸਕਦੇ ਆ, ਬਹੁਤ ਹੀ ਸੌਖਾ ਡਿਜ਼ਾਈਨ ਹੈ। ਕੇਵਲ ਜੀ ਵਰਗੀ ਥੋੜੀ ਜਿਹੀ ਲੁੱਕ ਦਿੰਦਾ ਇਹ, ਪਰ ਕੋਈ ਕੁੰਡੇ ਨਹੀਂ ਉਲਟਾਏ, ਸਟ੍ਰੈਚੇਬਿਲਟੀ ਜ਼ਿਆਦਾ ਹੈ ਕਿਉਂਕਿ ਇਸ 'ਚ ਅਸੀਂ ਦੇਖੋ ਤਿੰਨਾਂ ਤੋਂ ਪੰਜ ਕੁੰਡੇ ਬਣਾ ਰਹੇ ਤੇ ਪੰਜਾਂ ਤੋਂ ਤਿੰਨ ਕੁੰਡੇ ਬਣਾ ਰਹੇ, ਇਸ ਕਰਕੇ ਸਟ੍ਰੈਚੇਬਿਲਟੀ ਤਾਂ ਵੀ ਵੱਧ ਜਾਂਦੀ ਹੈ। ਤੇ ਦੂਜੀ ਗੱਲ, ਅਸੀਂ ਇਹਦੇ ਵਿੱਚ ਪੁੱਠੇ ਕੁੰਡੇ ਰੱਖੇ ਤਾਂ ਵੀ ਸਟ੍ਰੈਚੇਬਿਲਟੀ ਵੱਧ ਜਾਂਦੀ ਹੈ। ਮੈਂ ਇਹਦੇ ਵਿੱਚ ਦੋ ਕੁੰਡੇ ਪੁੱਠੇ ਰੱਖੇ, ਤੁਸੀਂ ਇਹ ਵਾਲੇ ਜਿਹੜੇ ਦੋ ਕੁੰਡੇ ਪੁੱਠੇ ਇਹਨਾਂ ਨੂੰ ਵਧਾ ਘਟਾ ਵੀ ਸਕਦੇ ਹੋ ਆਪਣੇ ਮੁਤਾਬਕ। ਚਲੋ ਇੱਦਾਂ ਹੀ ਕਰਦੇ ਹੋਏ ਅਸੀਂ ਆ ਜਾਂਦੇ ਹਾਂ ਆਪਣੀ ਅਗਲੀ ਰੋ ਦੇ ਉੱਪਰ। ਹੁਣ ਅਗਲੀ ਸਿਲਾਈ ਅਸੀਂ ਕਿੱਦਾਂ ਕਰਨੀ ਹੈ? ਅਗਲੀ ਸਿਲਾਈ ਅਸੀਂ ਦੋ ਕੁੰਡੇ ਪੁੱਠੇ ਤੇ ਤਿੰਨ ਕੁੰਡੇ ਸਿੱਧੇ ਪਾ ਕੇ ਕੰਪਲੀਟ ਕਰ ਲੈਣੇ। 1, 2, 3, ਧਾਗਾ ਆਪਣੇ ਵੱਲ, ਫਿਰ ਦੋ ਕੁੰਡੇ ਪੁੱਠੇ, ਧਾਗਾ ਪਿੱਛੇ ਤੇ ਤਿੰਨ ਕੁੰਡੇ ਸਿੱਧੇ। 1, 2, 3। ਤੇ ਇਹ ਰੋ ਅਸੀਂ ਇਦਾਂ ਹੀ ਕੰਪਲੀਟ ਕਰ ਲੈਣੀ ਹੈ। ਪੈਟਰਨ ਦੀ ਫੋਰਥ ਰੋ ਰੋਂਗ ਸਾਈਡ ਤੇ ਵੀ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਲੈਣੇ। ਪਹਿਲਾ ਕੁੰਡਾ ਸਟਿਚ, ਦੋ ਕੁੰਡੇ ਸਿੱਧੇ ਤੇ ਤਿੰਨ ਕੁੰਡੇ ਪੁੱਠੇ। ਪੰਜ ਕੁੰਡੇ ਦਾ ਪੈਟਰਨ ਸਾਡਾ ਇਦਾਂ ਹੀ ਬਣ ਜਾਣਾ, ਤਿੰਨ ਪੁੱਠੇ ਤੇ ਦੋ ਸਿੱਧੇ। ਬਸ ਇਹੀ ਸਾਡਾ ਪੈਟਰਨ ਹੈ, ਤਾਂ ਅਸੀਂ ਇਹੀ ਸਿਲਾਈਆਂ ਬਾਰ-ਬਾਰ ਰਿਪੀਟ ਕਰੀ ਜਾਵਾਂਗੇ ਤੇ ਪੈਟਰਨ ਸਾਡਾ ਬਣ ਕੇ ਹੋ ਜਾਣਾ ਤਿਆਰ। ਵਧੀਆ ਜਿਹਾ ਪੈਟਰਨ ਤੇ ਸੌਖਾ ਜਿਹਾ ਪੈਟਰਨ। ਤੇ ਇਹ ਬਣ ਗਿਆ ਸਾਡਾ ਪੈਟਰਨ ਸਟ੍ਰੈਚੇਬਲ ਤੇ ਵਧੀਆ ਜਿਹਾ। ਜਾਲੀ ਨਹੀਂ ਹੈ ਕੋਈ, ਜਾਲੀ ਤੋਂ ਬਿਨਾ ਦੇਖੋ, ਜਾਲੀ ਬਿਲਕੁਲ ਨਹੀਂ ਹੈ। ਜਾਲੀ ਤੋਂ ਬਿਨਾ ਸਾਡਾ ਪੈਟਰਨ ਆਂਦਾ, ਲੁੱਕ ਅਲੱਗ ਆਂਦੀ ਹੈ, ਪਿਆਰਾ ਲੱਗਦਾ। ਜਦੋਂ ਉੱਭਰਮਾ ਉੱਭਰਮਾ ਸਾਰੇ ਤੇ ਆਏਗਾ ਤਾਂ ਬਹੁਤ ਹੀ ਪਿਆਰਾ ਲੱਗਦਾ। ਬਸ ਫਿਰ ਸਾਡਾ ਪੈਟਰਨ ਫਸਟ ਰੋ ਤੋਂ ਸ਼ੁਰੂ ਹੋ ਜਾਣਾ। ਪਹਿਲਾ ਕੁੰਡਾ ਸਟਿਚ, ਦੂਜਾ ਕੁੰਡਾ ਪੁੱਠਾ, ਧਾਗਾ ਆਪਣੇ ਵੱਲ ਹੀ ਰਹੂਗਾ, ਤਿੰਨਾਂ ਦਾ ਇੱਕ ਦੂਜਾ ਬਲ ਤੇ ਤਿੰਨਾਂ ਚੋਂ ਬਣਾ ਲੈਣੇ ਪੰਜ, ਪੰਜ ਦੇ ਪੰਜ ਹੀ ਪੁੱਠੇ। ਤਿੰਨ ਕੁੰਡੇ ਅਸੀਂ ਵਿੱਚੋਂ ਕੱਢ ਰਹੇ ਹਾਂ ਤੇ ਦੋ ਅਸੀਂ ਵਲ ਪਾ ਰਹੇ ਹਾਂ। 2, 3, 4 ਤੇ 5। ਬਸ ਏਦਾਂ ਹੀ ਅਸੀਂ ਇਹਨੂੰ ਬਣਾਉਂਦੇ ਚਲੇ ਜਾਣਾ ਤੇ ਬਾਰ-ਬਾਰ ਅਸੀਂ ਇੱਦਾਂ ਬਣਾ ਲਿਆ ਤੇ ਪੈਟਰਨ ਸਾਡਾ ਤੁਸੀਂ ਦੇਖ ਹੀ ਲਿਆ ਵੀ ਕਿੰਨੀ ਪਿਆਰੀ ਇਹਦੀ ਲੁੱਕ ਆ ਰਹੀ ਹੈ। ਤੇ ਬਣਾਓ ਫਿਰ ਇਸ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਫਿਰ ਮਿਲਦੇ ਆ ਕੱਲ ਇੱਕ ਨਵੀਂ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਾਂ ਤੁਸੀਂ ਧਿਆਨ ਰੱਖੋ ਜੀ। Okay, bye bye, take care.